ਆਹ ਲਾਦਾ ਪੱਕਾ ਗੇਅਰ। ਆਉਂਦਾ ਟਰੈਕਟਰ, ਦੇਖੋ ਕੀ ਬਣਦਾ। ਜੀ ਦੋਸਤੋ, ਆਪਾਂ ਪਹੁੰਚੇ ਜੀ ਉੱਭੇ ਟਰਾਲੀ ਖਿੱਚ ਮੁਕਾਬਲੇ ਤੇ। ਪਹਿਲਾ ਟਰਾਲੀ ਖਿੱਚ ਮੁਕਾਬਲਾ ਕਰਵਾਇਆ ਜਾ ਰਿਹਾ। ਤੁਹਾਨੂੰ ਦਿਖਾਉਣੇ ਆ ਜੀ ਕਿਵੇਂ ਦਾ ਮਾਹੌਲ ਆ, ਕਿੰਨੇ ਕੁ ਦਰਸ਼ਕ ਆ। ਟਰੈਕਟਰ ਵੀ ਬਹੁਤ ਆਏ ਆ, ਦਰਸ਼ਕ ਵੀ ਬਹੁਤ ਆਏ ਆ। ਬਣੇ ਰਹੋ ਆਪਣੀ ਵੀਡੀਓ ਨਾਲ ਐਂਡ ਤੱਕ।
735, 35, 35, 35।
ਜਾਂਦਾ ਬਈ ਬਾਟਾਂ ਵੜਦਾ 35।
ਉਹ ਕਟਾਈ ਸਿੱਧੀ ਕਰ ਲਾ, ਕਟਾਈ ਸਿੱਧੀ ਕਰ ਲਾ।
ਕੰਮ ਟੇਢਾ ਹੋ ਗਿਆ, ਕੰਮ ਟੇਢਾ ਕੰਮ। ਆ ਜਾਂਦਾ ਬਾਟਾਂ ਵੜਦਾ, ਬਿੰਦਾ ਕਹਿੰਦੇ ਇਹਨੂੰ। ਰਿਕਾਰਡ ਬਣਾਉਂਦਾ ਇਹ ਟਰੈਕਟਰ, ਰਿਕਾਰਡ। ਪਹਿਲਾ ਦੂਜਾ ਲੈ ਕੇ ਜਾਂਦਾ ਜਿੱਥੇ ਵੀ ਜਾਂਦਾ। ਦੋ ਨੇ ਦੋ।
ਉੱਡਣਾ ਗੇਅਰ ਕਹਿੰਦੇ ਗੱਗੂ ਦੇ ਮੋਰ ਵਾਲੇ ਤੇ ਚੱਲਦੇ। ਲਾਤੀ। ਬਿੰਦਾ ਚਲਾਉਂਦਾ ਕਹਿੰਦੇ ਗੁਰਦਾਸਪੁਰ ਵਾਲਾ।
ਬਿੰਦਾ ਏ ਮੁੰਡੇ ਦਾ ਨਾਂ ਬਿੰਦਾ, ਬਿੰਦਾ।
ਗੁਰਦਾਸਪੁਰ ਤੋਂ ਆਇਆ ਟਰੈਕਟਰ ਸਪੈਸ਼ਲ।
ਚਮਕੌਰ ਦਾ।
ਆਓ ਆਉਂਦਾ ਵੀ ਨਿਸ਼ਾਨਾ ਖੜਦਾ। ਦੇਖੋ ਕੀ ਕਹਿੰਦਾ ਬਾਈ ਟਾਈਮ। ਦਰਸ਼ਕ ਕਹਿੰਦੇ ਆ ਵੀ 2:10 ਦੇ ਉਸ ਤੋਂ ਪਹਿਲਾਂ ਟਾਈਮ ਲਾ ਦੇ, ਦੇਖੋ ਬਣਦਾ ਕੀ ਆ। ਪਹਿਲਾ ਚੱਕਰ ਖਤਮ ਹੋ ਗਿਆ, ਦੂਜਾ ਚੱਕਰ ਚੱਲ ਪਿਆ ਬਈ, ਉੱਡਣਾ ਗੇਅਰ ਲੱਗ ਗਿਆ। ਆਓ ਲਾਤਾ ਪੱਕਾ ਗੇਅਰ। ਬਿੰਦਾ, ਬਿੰਦਾ ਚਲਾਉਂਦਾ ਬਿੰਦਾ। 2:10 ਹੋ ਗਏ ਜਿਹੜੇ, ਦੇਖੋ ਬਣਦਾ ਕੀ ਆ। ਖੁੜਕਦਾ ਜਾਂਦਾ ਟਰੈਕਟਰ, ਨੱਚਦੇ ਤੁਰਿਆ ਜਾਂਦਾ। ਇਹਨੂੰ ਦੇਖਣ ਦੀ ਮਾਰੀ ਕਹਿੰਦੇ ਇੰਨੇ ਦਰਸ਼ਕ ਖੜੇ ਆ। ਹਾਂ, 2:20 ਤੋਂ ਪਹਿਲਾਂ ਲਾ ਦੇ, ਲਾ ਦੇ, ਦੇਖੋ ਬਾਕੀ। 2:10 12 ਹੋ ਗਏ। ਦੇਖੋ, ਦੇਖੋ ਕੀ ਕਹਿੰਦਾ। ਜ਼ੋਰ ਲੱਗਿਆ ਪਿਆ। ਦੱਸੋ ਬਈ ਟਾਈਮ। 2 ਮਿੰਟ 34 ਸਕਿੰਟ, 2 ਮਿੰਟ 34 ਸਕਿੰਟ। ਨਾਸੀ ਵਾੜਤਾ ਰੇਤਾ ਨਾਸਾਂ 'ਚ।
ਇਹ ਕਰਦਾ ਮੈਦਾਨ ਖਾਲੀ ਸਾਈਡਾਂ ਤੋਂ। ਗੱਲ ਉਹ ਇਹਦਾ ਸ਼ੌਕੀਨੀ ਹੈ ਬੰਦਾ। ਬਈ ਹਲਾ ਦੇ ਇਹਨੇ। ਨਾ, ਇਹ ਨਹੀਂ ਹੁੰਦਾ।
ਟੇਢਾ ਹੋ ਗਿਆ ਕੰਮ, ਟੇਢਾ ਹੋ ਗਿਆ।
ਟੇਢਾ ਹੋ ਗਿਆ, ਟੇਢਾ।
ਕੰਮ ਟੇਢਾ।
ਟੇਢਾ।
ਕੰਮ ਟੇਢਾ।
ਠਾ, ਏ ਠਾ।
ਕਿਹੜਾ ਕੰਮ ਹੋ ਗਿਆ?
ਟੇਢਾ। ਕਹਿੰਦੇ ਕੰਮ ਪੂਰਾ ਟੇਢਾ ਹੋਇਆ।
ਸਿੱਧਾ ਕਰ ਲਿਆ ਲੱਗਦਾ ਕੰਮ ਸਿੱਧਾ।
ਮਾਰ ਗਈ ਸੀਟੀ, ਟਰਬੋ ਸੀਟੀ ਮਾਰ ਗਈ, ਮਾਰ ਗਈ, ਮਾਰ ਗਈ, ਮਾਰ ਗਈ, ਮਾਰ ਗਈ।
ਕਰ ਲੈ ਸਿੱਧਾ, ਕਰ ਲੈ ਸਿੱਧਾ, ਹੋ ਗਿਆ ਸਿੱਧਾ।
ਚੱਲ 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 ਚੱਲ।
ਬੁੜਕਦਾ ਬੁੜਕਦਾ।
ਤਿੰਨ ਤੋਂ ਉੱਪਰ ਜਾਊ।
ਦੇਖੋ, ਟਾਈਮ ਤਾਂ 3 ਤੋਂ ਪਲੱਸ ਮਾਰੂ ਮੇਰੇ ਹਿਸਾਬ ਨਾਲ।
ਹਾਂ, ਤਿੰਨ ਤੋਂ ਉੱਪਰ, 3:20 ਵੂਹ ਤੇ ਜਾਊ। 2 ਮਿੰਟ ਤੇ ਪਹਿਲਾਂ ਗੇੜਾ ਮਾਰਨਾ ਲਾਊ।
ਕਰ ਹੀ ਲਿਆ ਸਿੱਧਾ।
ਉਹ ਤਾਂ ਬਾਈ ਦਾ ਸਿੱਧਾ।
ਕਮਾਲ ਕਰਨੀ ਪੈਣੀ ਹੈ। ਆਓ ਸਾਹਮਣੇ ਕਹਿੰਦੇ 40 ਮੁਕਤਿਆਂ ਦੀ ਧਰਤੀ ਤੇ ਪੁੱਜਿਆ ਹੋਇਆ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਕਿ ਝੀਲ ਦੇ ਨਿਸ਼ਾਨ ਤੇ ਬਾਗਾਂ ਵਾਲਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਇਹ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ। ਆਹ ਵੇਖੋ ਮੇਰੇ ਵੀਰੋ, ਮੈਦਾਨ ਦੇ ਵਿੱਚ ਇਸ ਵੇਲੇ ਗੱਭਰੂ ਕਹਿੰਦੇ ਅੱਜ ਪਹਿਲਾ ਗੇੜਾ ਹੈ, ਦੂਜੇ ਗੇੜੇ ਸਪੀਡਾਂ ਕਹਿੰਦੇ ਹੋਰ ਫੜਦੀ, ਦੂਜੇ ਗੇੜੇ ਤੇਰੀ ਚਾਲ ਸੁਖਾਲੀ ਹੋ ਜੂ, ਉਹ ਮੁੰਡਿਆ ਚਾਲ ਸੁਖਾਲੀ ਹੋ ਜੂ।
ਜ਼ੋਰ ਜਿਹਾ ਵਾਲਾ ਲੱਗੀ ਜਾਂਦਾ, ਉੱਥੇ ਲੱਠਾ ਜਿਹਾ ਹੋ ਗਿਆ ਕੰਮ।
ਆਓ ਸਾਹਮਣੇ ਹੁਣ ਕਹਿੰਦੇ ਕਮਾਲ ਹੋਈ ਪਈ ਹੈ। ਆਓ ਵੇਖਦੇ ਸਾਹਮਣੇ ਰੋਕਿਆ, ਰੋਕਿਆ, ਰੋਕਿਆ,
ਕੰਮ ਲੱਠਾ। ਸਲਿੱਪ ਜੇ ਲੈਣ ਲੱਗ ਗਿਆ, ਬੈਠ ਗਿਆ, ਬੈਠ ਗਿਆ।
ਟੋਕਰੀ ਪਾਉਣੇ ਦੀ ਵਾਰੀ।
ਟਰੈਕਟਰ ਤਾਂ ਥੱਲੇ ਹੀ ਬੈਠ ਗਿਆ। ਮਗਰ ਮੂਹਰੇ ਹੋ ਗਿਆ ਕੰਮ।
ਵੇਖ ਲਓ, ਵੇਖ ਲਓ ਵੀਰਾਂ ਜੀ, ਤੇਜ਼ ਪਾਉਣੇ ਆਪਾਂ ਦੇਸੀ ਵਹੀਕਲ ਝੱਲਾ ਵਾਲਾ ਮਸ਼ਹੂਰ ਆਓ ਵੇਖਦੇ ਖੇਡ ਮੈਦਾਨ ਦੇ ਵਿੱਚ
ਉਹ ਤਾਂ ਸਿੱਧੀ ਨਹੀਂ ਹੈ।
ਪਿਛਲੀ ਵਾਲਾ ਤਾਂ ਨਹੀਂ
ਵਾਲੇ ਮੇਰੇ ਵੀਰੋ,
2:15 20 ਤੋਂ ਇਹ ਵੀ ਘੱਟ ਨਹੀਂ ਜਾਣਾ।
ਹੋ ਗਿਆ ਕੰਮ।
ਜਵਾਬ ਦੇ ਦੇ।
ਹੋ ਗਿਆ ਕੰਮ।
ਜਵਾਬ ਦੇ ਦੇ।
ਉਹ ਮੇਰੇ ਵੀਰ ਆ ਰਿਹਾ ਮੇਰੇ ਵੀਰੋ, ਇਹਦੇ ਗੋਪਾ ਦਾ ਚੜ੍ਹਦੇ ਜਾਣ ਉਹ ਤਰਖਾਣ ਬੱਧੀਏ ਮਾਰ ਕਰਦੇ ਆ, ਇਹਦੇ ਝੰਡੇ ਵਾਲੀਆਂ ਬਾਬਾ ਮਾਰ ਕਰਦਾ ਮੇਰੇ ਵੀਰੋ, ਇਹਦੇ ਹੈਪੀ ਮਾਰ ਕਰਦਾ, ਇਹਦੇ ਹੈਪੀ ਹੁਣੇ ਮਾਰ ਕਰਦੇ ਨੇ। ਇਹ ਮਨਵੀਰ ਆ ਮੇਰੇ ਵੀਰੋ, ਮੋਗੇ ਜ਼ਿਲ੍ਹੇ ਦਾ ਘੱਲ ਕਲਾਂ ਪਿੰਡ ਹੈ, ਘੱਲ ਕਲਾਂ ਵਾਲਾ ਸੋਨਾਲੀਕਾ ਤੇ ਮੇਰੇ ਖੇਡ ਦੇ ਮੈਦਾਨ ਵਿੱਚ ਬੱਲੇ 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 ਹੁੰਦੀ ਹੋਈ ਮੇਰੇ ਵੀਰੋ। ਆਹ ਕਹਿੰਦੇ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ ਮੇਰੇ ਵੀਰੋ।
ਆ ਕੀ ਹੋ ਗਿਆ? ਡਰਾਈਵਰ ਖੜਾ ਹੋ ਗਿਆ ਕਹਿੰਦੇ।
ਦੰਦਾ ਹੀ ਨਾ
ਓਏ ਇਹਦਾ ਸਮਾਂ ਦੱਸਣਗੇ ਕਿਹੜਾ ਜੱਗਲਾ। ਅੱਜ ਆਹੀ ਸਾਊਂਡ ਦੇ ਪਹਿਲਾਂ ਹੋ ਰਹੀਆਂ ਗਾੜੀਆਂ ਨੇ ਅੱਜ ਇਸੇ ਸਾਈਡ। ਆਈਫੋਨ 7 ਮੋਬਾਈਲ ਬਾਈ, ਆਈਫੋਨ 7 ਉਹ ਟਾਇਰ ਪਹੁੰਚੇ ਬਾਈ।
2 ਮਿੰਟ 32 ਸਕਿੰਟਾਂ 'ਚ ਲਾ ਗਿਆ ਬਈ ਉਹ ਟਰੈਕਟਰ ਪਹਿਲਾਂ ਵਾਲਾ। ਹਲਦਾ ਹੀ ਵਾਲਾ ਟਰੈਕਟਰ ਆ,
ਟਰੈਕਟਰ ਹਲਦਾ ਦੇਖੋ।
ਹਲਦਾ ਹਲਦਾ ਟਰੈਕਟਰ, ਦੇਖੋ ਕੀ ਬਣਦਾ। ਤਾਂ ਬਾਲੀ ਡੋਲੇ ਜੇ ਖਾਈ ਜਾਂਦਾ। ਹੁਣ ਬੈਲੈਂਸ ਬਣਿਆ। ਚੀਮਾ ਟੋਚਣਾ ਹਲਦਾ ਹੀ ਜਾਂਦਾ, ਹਲਦਾ ਹੀ ਜਾਂਦਾ, ਪਤਾ ਨਹੀਂ ਕੀ ਬੈਲੈਂਸ
ਚੱਲ ਚੱਲ, ਬਦਲਤਾ ਗੇਅਰ, ਬਦਲਦਾ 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 ਬਦਲਦਾ,
ਬੈਲੈਂਸ ਹੀ ਨਹੀਂ ਬਣਦਾ।
ਲੋੜ ਹੀ ਬਾਹਲਾ ਮੰਨੀ ਜਾਂਦਾ।
ਹੱਲੀ ਜੇ ਕਿਵੇਂ ਜਾਂਦਾ ਇਹ।
ਮਿੱਤਰਾ, 52 ਸਕਿੰਟ ਹੋ ਗਏ।
ਇੰਦਰ।
ਚੀਮਾ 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 ਚੀਮਾ। ਐ ਮਿੱਤਰੋ, ਇਹ ਜਾਊਗਾ 2.5 ਤੋਂ ਪਲੱਸ। ਟਰੈਕਟਰ ਨੇ ਮੋਸ਼ਨ ਨਹੀਂ ਬਣਾਇਆ।
ਦੇਖੋ ਕਿੰਨਾ ਟਾਈਮ ਆਉਂਦਾ। ਜੌਂਡੀਅਰ ਆ, 52 10 ਕਿ 53 10? ਲਾ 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 ਲਾ।
ਬੜਾ ਤੇ ਲਾਟ ਹੈ ਅੱਜ ਦੀ।
ਕਿੰਨਾ ਟਾਈਮ ਹੋ ਗਿਆ ਬੱਬੂ? ਟਰੈਕਟਰ ਨੱਚਦੇ ਹੀ ਗਿਆ, ਨੱਚਦੇ ਹੀ ਆ।
ਲੈ ਵੀ ਮਿੱਤਰੋ, ਬਣਦੇ ਥੱਲੇ।
ਦੇਖਦੇ ਆ। 2:44, 2:44, 2:44:50।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਹੋਰ ਵੀ ਨਵੇਂ ਨਵੇਂ ਟਰਾਲੀ ਖਿੱਚ ਮੁਕਾਬਲੇ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ।